ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਆਪਣੀ ਅੱਜ ਦੀ ਕਹਾਣੀ ਆ ਰੱਖੜੀ ਦਾ ਤਿਉਹਾਰ। ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣਿਆ ਕਰੋ। ਜੇਕਰ ਤੁਹਾਨੂੰ ਕਹਾਣੀ ਪਸੰਦ ਆਉਂਦੀ ਆ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਜੇਕਰ ਤੁਹਾਨੂੰ ਲੱਗਦਾ ਕਿ ਵੀਡੀਓ ਸ਼ੇਅਰ ਕਰਨ ਵਾਲੀ ਆ ਤਾਂ ਕਿਰਪਾ ਕਰਕੇ ਆਪਣੇ ਮਿੱਤਰਾਂ ਦੋਸਤਾਂ ਤੱਕ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਕਹਾਣੀ ਸੁਣਨ ਤੋਂ ਬਾਅਦ ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਰੱਖਿਆ ਕਰੋ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਤੁਹਾਨੂੰ ਸਾਰਿਆਂ ਨੂੰ ਗੁਜ਼ਾਰਿਸ਼ ਹੈ ਕਿ ਜਿਵੇਂ ਹੁਣ ਰੱਖੜੀ ਦਾ ਤਿਉਹਾਰ ਆਉਣ ਵਾਲਾ, ਰੱਖੜੀ ਦੇ ਤਿਉਹਾਰ ਨੂੰ ਲੈ ਕੇ ਜੇ ਕੋਈ ਕਹਾਣੀ ਤੁਹਾਡੇ ਦਿਮਾਗ ਦੇ ਵਿੱਚ ਹੈ, ਜੇ ਤੁਸੀਂ ਚਾਹੁੰਦੇ ਹੋ ਕਿ ਕਿਸੇ ਪਰਿਵਾਰ ਦੀ ਕੋਈ ਘਟਨਾ ਜਿਹੜੀ ਰੱਖੜੀ ਦੇ ਤਿਉਹਾਰ ਤੇ ਬੋਲੀ ਜਾ ਸਕਦੀ ਆ, ਤਾਂ ਤੁਸੀਂ ਮੇਰੇ ਨਾਲ ਜ਼ਰੂਰ ਸਾਂਝੀ ਕਰਿਓ। ਆਪਾਂ ਆਪਣੇ ਚੈਨਲ ਤੇ ਜ਼ਰੂਰ ਲੈ ਕੇ ਆਵਾਂਗੇ। ਬਲਵੀਰ ਸਿੰਘ ਚਾਰ ਭੈਣਾਂ ਦਾ ਇਕਲੌਤਾ ਭਰਾ ਸੀ। ਚਾਰੇ ਭੈਣਾਂ ਆਪਣੇ ਭਰਾ ਤੇ ਜਾਨ ਛਿੜਕਦੀਆਂ ਸੀ। ਬਲਵੀਰ ਸਿੰਘ ਦੇ ਪਿਓ ਨੇ ਆਪਣੇ ਪੰਜਾਂ ਬੱਚਿਆਂ ਨੂੰ ਵਧੀਆ ਵਿੱਦਿਆ ਦਿੱਤੀ। ਬਲਵੀਰ ਸਿੰਘ ਛੋਟਾ ਸੀ ਤੇ ਉਹਦੀਆਂ ਭੈਣਾਂ ਉਹਨੂੰ ਮਾਵਾਂ ਵਰਗੀਆਂ ਲੱਗਦੀਆਂ ਸੀ। ਜਦੋਂ ਉਹਦੀਆਂ ਭੈਣਾਂ ਦਾ ਵਿਆਹ ਹੋਇਆ ਤਾਂ ਬਲਵੀਰ ਸਿੰਘ ਛੋਟਾ ਸੀ। ਜਦੋਂ ਬਲਵੀਰ ਸਿੰਘ ਦੇ ਮਾਤਾ-ਪਿਤਾ ਦਾ ਦੇਹਾਂਤ ਹੋਇਆ ਤਾਂ ਉਹਦੀਆਂ ਭੈਣਾਂ ਨੇ ਉਹਨੂੰ ਕਦੇ ਵੀ ਇਕੱਲਾ ਮਹਿਸੂਸ ਨਹੀਂ ਹੋਣ ਦਿੱਤਾ। ਭਾਵੇਂ ਉਹਦੀਆਂ ਚਾਰੇ ਭੈਣਾਂ ਵਿਆਹੀਆਂ ਗਈਆਂ ਸੀ ਤੇ ਬਲਵੀਰ ਦਾ ਵੀ ਵਿਆਹ ਹੋ ਗਿਆ ਸੀ, ਪਰ ਫਿਰ ਵੀ ਉਹ ਆਪਣੇ ਭਰਾ ਨੂੰ ਉਸੇ ਤਰ੍ਹਾਂ ਪਿਆਰ ਕਰਦੀਆਂ ਜਿਵੇਂ ਛੋਟੇ ਹੁੰਦੇ ਨੂੰ ਕਰਦੀਆਂ ਸੀ। ਤੇ ਹਰ ਵਾਰ ਰੱਖੜੀ ਦੇ ਤਿਉਹਾਰ ਤੇ ਉਹ ਰੱਖੜੀ ਲੈ ਕੇ ਆਉਂਦੀਆਂ, ਨਾਲ-ਨਾਲ ਆਪਣੇ ਭਰਾ ਨੂੰ ਕਿੰਨਾ ਕੁਝ ਦੇ ਜਾਂਦੀਆਂ। ਉਹਦੀਆਂ ਚਾਰੇ ਭੈਣਾਂ ਵੱਡੇ-ਵੱਡੇ ਸ਼ਹਿਰਾਂ ਦੇ ਵਿੱਚ ਵਧੀਆ ਕਾਰੋਬਾਰੀਆਂ ਨੂੰ ਵਿਆਹੀਆਂ ਹੋਈਆਂ ਸੀ। ਬਲਵੀਰ ਸਿੰਘ ਤੇ ਉਹਦੀ ਪਤਨੀ ਇਸ ਗੱਲੋਂ ਸੰਤੁਸ਼ਟ ਸੀ ਕਿ ਇਸ ਘਰ ਦੀਆਂ ਧੀਆਂ ਸੌਖੀਆਂ ਨੇ, ਤੇ ਭੈਣਾਂ ਵੀ ਕਦੇ ਇਸ ਗੱਲ ਦੀ ਉਮੀਦ ਨਹੀਂ ਰੱਖਦੀਆਂ ਸੀ ਕਿ ਜੇ ਅਸੀਂ ਰੱਖੜੀ ਤੇ ਗਈਆਂ ਤਾਂ ਸਾਨੂੰ ਸਾਡਾ ਭਰਾ ਬਾਹਲਾ ਕੁਝ ਦੇਵੇ। ਉਹ ਕਹਿੰਦੀਆਂ ਸੀ ਕਿ ਰੱਬ ਦਾ ਦਿੱਤਾ ਸਾਡੇ ਘਰ ਸਭ ਕੁਝ ਆ। ਜੇ ਉਹਨਾਂ ਤੋਂ ਨਾ ਆਇਆ ਜਾਂਦਾ ਤਾਂ ਉਹ ਰੱਖੜੀ ਜਿਹੜੀ ਪੋਸਟ ਕਰ ਦਿੰਦੀਆਂ, ਪਰ ਬਲਵੀਰ ਸਿੰਘ ਨਾਰਾਜ਼ ਹੋ ਜਾਂਦਾ ਸੀ। ਉਹ ਕਹਿੰਦਾ ਸੀ ਕਿ ਰੱਖੜੀ ਦੇ ਤਿਉਹਾਰ ਤੇ ਤਾਂ ਅਸੀਂ ਸਾਰਿਆਂ ਨੇ ਇਕੱਠੇ ਹੋਣਾ ਹੁੰਦਾ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਬਲਵੀਰ ਸਿੰਘ ਰੱਖੜੀ ਦੇ ਤਿਉਹਾਰ ਤੇ ਆਪਣੀਆਂ ਭੈਣਾਂ ਦੀ ਰੱਖੜੀ ਉਡੀਕਦਾ ਸੀ। ਇੱਕ ਡਾਕੀਆ ਆਉਂਦਾ, ਡਾਕੀਆ ਕਹਿੰਦਾ ਕਿ ਬਲਵੀਰ ਸਿੰਘ ਦਾ ਘਰ ਇਹੀ ਆ? ਬਲਵੀਰ ਸਿੰਘ ਦੀ ਪਤਨੀ ਕਹਿੰਦੀ ਵੀ ਹਾਂਜੀ ਇਹੀ ਆ। ਤਾਂ ਉਹ ਕਹਿੰਦਾ ਵੀ ਤੁਹਾਡਾ ਇੱਕ ਪਾਰਸਲ ਆਇਆ। ਤਾਂ ਉਹਦੀ ਪਤਨੀ ਸੋਚਦੀ ਆ ਵੀ ਅੱਗੇ ਤਾਂ ਸਾਡਾ ਕਦੇ ਪਾਰਸਲ ਆਇਆ ਨਹੀਂ। ਚਲੋ ਉਹ ਪਾਰਸਲ ਫੜ ਲੈਂਦੀ ਆ, ਸਾਈਨ ਕਰਕੇ ਡਾਕੀਆ ਜਿਹੜਾ ਉਹ ਚਲਿਆ ਜਾਂਦਾ। ਪਾਰਸਲ ਖੋਲ੍ਹ ਕੇ ਵੇਖਦੀ ਆ। ਪਹਿਲਾਂ ਤਾਂ ਉਹ ਸੋਚਦੀ ਆ ਕਿ ਨਾ ਖੋਲ੍ਹਾਂ, ਵੀ ਇਹਨਾਂ ਦੇ ਨਾਮ ਤੇ ਆ, ਚੱਲ ਇਹੀ ਵੇਖ ਲੈਣਗੇ, ਵੀ ਇਹਨਾਂ ਨੇ ਕੁਛ ਆਰਡਰ ਨਾ ਕੀਤਾ ਹੋਵੇ। ਪਰ ਉਹ ਫਿਰ ਆਪਣੇ ਘਰ ਵਾਲੇ ਨੂੰ ਫੋਨ ਕਰਦੀ ਆ ਕਿ ਕੋਈ ਪਾਰਸਲ ਆਇਆ, ਤੁਸੀਂ ਆਰਡਰ ਕੀਤਾ ਸੀ? ਉਹ ਕਹਿੰਦਾ ਵੀ ਮੈਂ ਤਾਂ ਕੁਛ ਨਹੀਂ ਆਰਡਰ ਕੀਤਾ। ਚਲੋ ਉਹ ਪਾਰਸਲ ਖੋਲ੍ਹ ਲੈਂਦੀ ਆ। ਉਹ ਕਹਿੰਦਾ ਵੀ ਖੋਲ੍ਹ ਲਾ। ਜਦੋਂ ਉਹ ਵੇਖਦੀ ਆ ਕਿ ਉਹਦੇ ਵਿੱਚ ਇੱਕ ਰੱਖੜੀ, ਇੱਕ ਖੰਮਣੀ, ਥੋੜ੍ਹੇ ਜਿਹੇ ਚੌਲ ਤੇ ਹਲਦੀ, ਵੀ ਥੋੜ੍ਹਾ ਜਿਹਾ ਸਮਾਨ ਸੀ ਜਿਹੜਾ ਆਪਾਂ ਰੱਖੜੀ ਬੰਨ੍ਹਣ ਵੇਲੇ ਵਰਤਦੇ ਹਾਂ। ਉਹ ਸੋਚਦੀ ਆ ਵੀ ਪਾਰਸਲ ਰਾਹੀਂ ਰੱਖੜੀ ਕਿਹਦੀ ਆਈ ਆ। ਚਲ ਉਹ ਰੱਖੜੀ ਨੂੰ ਉਵੇਂ ਰੱਖ ਦਿੰਦੀ ਆ ਤੇ ਸ਼ਾਮ ਨੂੰ ਜਦੋਂ ਬਲਵੀਰ ਆਉਂਦਾ ਤੇ ਉਹ ਆਪਣੀ ਪਤਨੀ ਨੂੰ ਪੁੱਛਦਾ ਕਿ ਪਾਰਸਲ ਖੋਲ੍ਹਿਆ ਸੀ? ਉਹ ਕਹਿੰਦੀ ਵੀ ਹਾਂ ਖੋਲ੍ਹਿਆ ਸੀ, ਵੀ ਪਾਰਸਲ ਰਾਹੀਂ ਰੱਖੜੀ ਆਈ ਆ, ਕਿਉਂਕਿ ਉਹ 'ਤੇ ਭੇਜਣ ਵਾਲੇ ਦਾ ਨਾਮ ਪਤਾ ਨਹੀਂ ਲਿਖਿਆ ਹੁੰਦਾ। ਉਹ ਸੋਚਦਾ ਕਿ ਚਾਰੇ ਭੈਣਾਂ ਤਾਂ ਆ ਕੇ ਰੱਖੜੀ ਬੰਨ੍ਹ ਕੇ ਜਾਂਦੀਆਂ, ਵੀ ਇਹ ਪਾਰਸਲ ਰਾਹੀਂ ਕਿਹਨੇ ਭੇਜਤੀ। ਚਲ ਭਾਈ ਉਹ ਆਪਣੀਆਂ ਭੈਣਾਂ ਨੂੰ ਫੋਨ ਲਾਉਂਦਾ ਕੱਲੀਆਂ ਕੱਲੀਆਂ ਨੂੰ, ਉਹਨਾਂ ਨੂੰ ਪੁੱਛਦਾ ਕਿ ਕੱਲ੍ਹ ਨੂੰ ਰੱਖੜੀ ਆ, ਫਿਰ ਤੁਸੀਂ ਕਦੋਂ ਆਉਣਾ? ਤਾਂ ਉਹਦੀਆਂ ਤਿੰਨ ਭੈਣਾਂ ਕਹਿ ਦਿੰਦੀਆਂ ਕਿ ਅਸੀਂ ਆਉਣਾ, ਤੇ ਚੌਥੀ ਭੈਣ ਉਹਨੂੰ ਕਹਿੰਦੀ ਕਿ ਵੀਰੇ ਇਸ ਵਾਰ ਮੇਰੇ ਤੋਂ ਆਇਆ ਨਹੀਂ ਜਾਣਾ, ਮੈਂ ਰੱਖੜੀ ਆ ਜਿਹੜੀ ਤੁਹਾਨੂੰ ਪਾਰਸਲ ਰਾਹੀਂ ਭੇਜਤੀ। ਉਹ ਸੋਚਦਾ ਵੀ ਮੇਰੀ ਭੈਣ ਹਰ ਵਾਰ ਮੇਰੇ ਲਈ ਚਾਂਦੀ ਦੀ ਰੱਖੜੀ ਲੈ ਕੇ ਆਉਂਦੀ ਸੀ ਤੇ ਕਿੰਨਾ ਕੁਝ ਹੋਰ ਲੈ ਕੇ ਆਉਂਦੀ ਸੀ। ਉਹਨੂੰ ਇਸ ਗੱਲ ਦੀ ਚਿੰਤਾ ਨਹੀਂ ਸੀ ਕਿ ਇਸ ਵਾਰ ਮੇਰੀ ਰੱਖੜੀ ਆ ਜਿਹੜੀ ਉਹ ਖੰਮਣੀ ਦੇ ਰੂਪ ਵਿੱਚ ਕਿਉਂ ਆਈ ਆ ਜਾਂ ਸਮਾਨ ਕਿਉਂ ਨਹੀਂ ਆਇਆ, ਪਰ ਉਹਨੂੰ ਇਸ ਗੱਲ ਦੀ ਚਿੰਤਾ ਜ਼ਰੂਰ ਸੀ ਵੀ ਇਸ ਵਾਰ ਰੱਖੜੀ ਇੰਨੀ ਸਿੰਪਲ ਤੇ ਸਾਦੀ, ਉਹ ਵੀ ਪਾਰਸਲ ਰਾਹੀਂ, ਕੀ ਕਾਰਨ ਹੋ ਸਕਦਾ। ਉਹਦੇ ਮਨ ਨੂੰ ਚਿੰਤਾ ਲੱਗੀ ਤੇ ਉਹ ਆਪਣੇ ਘਰ ਵਾਲੀ ਨੂੰ ਕਹਿੰਦਾ ਕਿ ਭਾਗਵਾਨੇ, ਵੀ ਮੇਰੀ ਭੈਣ ਤਾਂ ਮੈਨੂੰ ਐਂ ਰੱਖੜੀ ਭੇਜਦੀ ਨਹੀਂ, ਉਹ ਤਾਂ ਆਪ ਆ ਕੇ ਬੰਨ੍ਹ ਕੇ ਜਾਂਦੀ ਆ, ਵੀ ਗੱਲ ਕੀ ਹੋਈ? ਉਹ ਕਹਿੰਦੀ ਆਪਾਂ ਵੱਡੇ ਦੀਦੀ ਹੋਰਾਂ ਨਾਲ ਗੱਲ ਕਰਦੇ ਹਾਂ। ਤੇ ਚਲੋ ਆਪਣੀ ਵੱਡੀ ਨਣਦ ਨੂੰ ਫੋਨ ਕਰਦੀ ਆ ਤੇ ਉਹਨੂੰ ਕਹਿੰਦੀ ਆ ਕਿ ਛੋਟੀ ਸ਼ਿੰਦਰ ਨਾਲ ਗੱਲ ਹੋਈ ਤੇਰੀ? ਉਹ ਕਹਿੰਦੀ ਵੀ ਨਹੀਂ, ਗੱਲ ਤਾਂ ਨਹੀਂ ਹੋਈ, ਵੀ 4-5 ਦਿਨ ਪਹਿਲਾਂ ਹੀ ਗੱਲ ਹੋਈ ਸੀਗੀ, ਉਦੋਂ ਸਾਰਿਆਂ ਨੇ ਕਿਹਾ ਸੀ ਵੀ ਰੱਖੜੀ ਤੇ ਮਿਲਦੇ ਹਾਂ। ਤਾਂ ਉਹ ਕਹਿੰਦੀ ਵੀ ਇਸ ਵਾਰ ਉਹਨੇ ਰੱਖੜੀ ਆ ਜਿਹੜੀ ਪਾਰਸਲ ਕਰਤੀ, ਵੀ ਅੱਗੇ ਤਾਂ ਉਹ ਆਪ ਆਉਂਦੀ ਹੁੰਦੀ। ਉਹ ਕਹਿੰਦੀ ਕਿ ਐਵੇਂ ਭੇਜੀ ਹੋਣੀ ਆ ਭਾਬੀ, ਜਾਣ ਬੁੱਝ ਕੇ ਸਰਪ੍ਰਾਈਜ਼ ਦਿੰਦੀ ਹੋਣੀ ਆ, ਕੋਈ ਗੱਲ ਨਹੀਂ ਕੱਲ੍ਹ ਨੂੰ ਆਊਗੀ। ਚਲੋ ਉਹ ਅਵੇਸਲੇ ਹੋ ਜਾਂਦੇ ਆ, ਕਿਤੇ ਨਾ ਕਿਤੇ ਔਰਤਾਂ ਜਿਹੜੀਆਂ ਅਵੇਸਲੀਆਂ ਹੋ ਜਾਂਦੀਆਂ, ਪਰ ਬਲਵੀਰ ਸਿੰਘ ਦੇ ਦਿਮਾਗ 'ਚੋਂ ਇਹ ਗੱਲ ਨਹੀਂ ਜਾਂਦੀ ਕਿ ਮੇਰੀ ਭੈਣ ਨੇ ਰੱਖੜੀ ਡਾਕ ਰਾਹੀਂ ਕਿਉਂ ਭੇਜੀ। ਉਹ ਚਲੋ ਤਿਆਰੀ ਕਰਦੇ ਆ ਕਿ ਮੇਰੀਆਂ ਭੈਣਾਂ ਨੇ ਆਉਣਾ ਕੱਲ੍ਹ ਨੂੰ, ਹਨਾ, ਉਹਨਾਂ ਨੂੰ ਚਾਅ ਚੜ੍ਹਿਆ ਹੁੰਦਾ। ਤੇ ਅਗਲੇ ਦਿਨ ਸਵੇਰੇ 9 ਵਜੇ ਤੋਂ ਬਲਵੀਰ ਸਿੰਘ ਦੀਆਂ ਭੈਣਾਂ ਜਿਹੜੀਆਂ ਉਹ ਆਉਣੀਆਂ ਸ਼ੁਰੂ ਹੋ ਜਾਂਦੀਆਂ। ਦਿੱਲੀ ਵਾਲੀ ਉਹਦੀ ਭੈਣ ਜਲਦੀ ਚੱਲੀ ਸੀ ਕਿਉਂਕਿ ਉਹਨੇ ਦੂਰ ਆਉਣਾ ਸੀ। ਫਿਰ ਉਸ ਤੋਂ ਬਾਅਦ ਲੁਧਿਆਣੇ ਵਾਲੀ ਤੇ ਜਲੰਧਰ ਵਾਲੀ ਵੀ ਇਕੱਠੀਆਂ ਆ ਜਾਂਦੀਆਂ ਨੇ ਦੋਨੋਂ, ਕਿਉਂਕਿ ਉਹ ਨੇੜੇ ਨੇੜੇ ਸੀ। ਤੇ ਉਹ ਉਡੀਕਦੇ ਆ ਕਿ ਸੰਗਰੂਰ ਵਾਲੀ ਸ਼ਿੰਦਰ ਆ ਜਿਹੜੀ ਉਹ ਕਿਉਂ ਨਹੀਂ ਆਈ। ਤੇ ਉਹ ਆਪਣੀਆਂ ਭੈਣਾਂ ਨੂੰ ਤਿੰਨਾਂ ਨੂੰ ਕਹਿੰਦਾ ਕਿ ਅੱਗੇ ਤਾਂ ਸ਼ਿੰਦਰ ਨੇ ਕਦੇ ਮੈਨੂੰ ਰੱਖੜੀ ਇਸ ਤਰ੍ਹਾਂ ਨਹੀਂ ਸੀ ਭੇਜੀ ਪਾਰਸਲ ਰਾਹੀਂ, ਵੀ ਐਤਕੀ ਉਹਨੇ ਪਾਰਸਲ ਰਾਹੀਂ ਭੇਜਤੀ। ਸਾਰੇ ਭੈਣ ਭਰਾ ਹੈਰਾਨ ਹੁੰਦੇ ਆ ਵੀ ਜੇ ਉਹ ਪਾਰਸਲ ਰਾਹੀਂ ਵੀ ਭੇਜਦੀ ਤਾਂ ਉਹ ਤਾਂ ਇੰਨੇ ਮਹਿੰਗੇ ਮਹਿੰਗੇ ਤੋਹਫੇ ਲੈ ਕੇ ਆਉਂਦੀ ਸੀ, ਸਾਰਿਆਂ ਤੋਂ ਮਹਿੰਗੀ ਰੱਖੜੀ ਲੈ ਕੇ ਆਉਂਦੀ ਸੀ, ਵੀ ਐਤਕੀ ਕਿਉਂ ਉਹਨੇ ਇਕੱਲੇ ਧਾਗੇ ਨਾਲ ਸਾਰਿਆ। ਇੱਥੇ ਸਾਰੇ ਭੈਣ ਭਰਾਵਾਂ ਦੀ ਚਿੰਤਾ ਇਸ ਗੱਲ ਨੂੰ ਲੈ ਕੇ ਸੀ ਕਿ ਆਖਰ ਕੀ ਗੱਲ ਹੋ ਗਈ ਵੀ ਇਸ ਤਰ੍ਹਾਂ ਹਨਾ ਰੱਖੜੀ ਭੇਜੀ। ਤੇ ਉਹ ਸੋਚਦੇ ਆ ਵੀ ਚੱਲ ਆਪਾਂ ਵੇਟ ਕਰਦੇ ਆ ਦੁਪਹਿਰ ਤੱਕ, ਵੀ ਹੋ ਸਕਦਾ ਆ ਜੇ। ਦੁਪਹਿਰ ਤੱਕ ਵੇਟ ਕਰਕੇ ਬਲਵੀਰ ਸਿੰਘ ਫਿਰ ਆਪਣੀ ਭੈਣ ਨੂੰ ਫੋਨ ਕਰਦਾ ਤੇ ਉਹਨੂੰ ਕਹਿੰਦਾ ਕਿ ਭੈਣੇ ਤੂੰ ਮੈਨੂੰ ਰੱਖੜੀ ਪਾਰਸਲ ਰਾਹੀਂ ਭੇਜਤੀ, ਵੀ ਮੈਂ ਨਹੀਂ ਮਨਜ਼ੂਰ ਕਰਦਾ, ਵੀ ਤੂੰ ਆਈ ਕਿਉਂ ਨਹੀਂ?
ਤਾਂ ਉਹਦੀ ਭੈਣ ਆ ਜਿਹੜੀ, ਉਹਦੀ ਮਤਲਬ ਰੋਣ ਦੀ ਆਵਾਜ਼ ਬਲਵੀਰ ਸਿੰਘ ਨੂੰ ਸੁਣਦੀ ਆ ਤੇ ਜਦੋਂ ਉਹਨੂੰ ਪੁੱਛਦਾ ਕਿ ਤੂੰ ਰੋ ਰਹੀ ਆ, ਉਹ ਕਹਿੰਦੀ ਵੀ ਨਹੀਂ ਵੀਰੇ, ਮੈਂ ਰੋ ਨਹੀਂ ਰਹੀ, ਤੁਹਾਨੂੰ ਐਵੇਂ ਲੱਗਦਾ। ਤਾਂ ਬਲਵੀਰ ਸਿੰਘ ਦਾ ਮੱਥਾ ਠਣਕ ਜਾਂਦਾ ਵੀ ਕੋਈ ਨਾ ਕੋਈ ਗੱਲ ਜ਼ਰੂਰ ਆ ਤੇ ਉਹ ਆਪਣੀਆਂ ਭੈਣਾਂ ਨੂੰ ਤੇ ਆਪਣੇ ਘਰ ਵਾਲੀ ਨੂੰ ਕਹਿੰਦਾ, ਤੁਸੀਂ ਤਿਆਰ ਹੋਵੋ, ਚੱਲ ਆਪਾਂ ਸ਼ਿੰਦਰ ਕੋਲ ਚੱਲਦੇ ਆਂ। ਤਾਂ ਵੱਡੀ ਭੈਣ ਕਹਿੰਦੀ ਵੀ ਵੀਰੇ, ਮੈਂ ਤਾਂ ਦਿੱਲੀ ਦੇ ਸਫ਼ਰ ਤੋਂ ਆਈ ਹਾਂ ਇੰਨੀ ਦੂਰੋਂ ਤੇ ਹੁਣ ਆਪਾਂ ਸੰਗਰੂਰ ਜਾਵਾਂਗੇ, ਆਪਾਂ ਨੂੰ 2-3 ਘੰਟੇ ਲੱਗ ਜਾਣੇ ਆ, ਵੀ ਕੋਈ ਗੱਲ ਨਹੀਂ, ਨਹੀਂ ਆਈ ਤਾਂ ਫੇਰ ਕੀ ਆ। ਉਹ ਕਹਿੰਦਾ ਵੀ ਨਾ, ਮੇਰਾ ਮਨ ਨਹੀਂ ਮੰਨਦਾ, ਵੀ ਮੈਂ ਤਾਂ ਸਾਰਿਆਂ ਤੋਂ ਪਹਿਲਾਂ ਆਪਣੀ ਛੋਟੀ ਭੈਣ ਤੋਂ ਹੀ ਰੱਖੜੀ ਬਣਾਊਂ। ਚਲੋ ਉਹਦੀਆਂ ਭੈਣਾਂ ਆਪਣੇ ਭਰਾ ਦੀ ਹਰੇਕ ਗੱਲ ਮੰਨਦੀਆਂ ਸੀ। ਉਹ ਸਾਰੇ ਤਿਆਰ ਹੁੰਦੇ ਆ ਤੇ ਬਲਵੀਰ ਸਿੰਘ ਦੇ ਬੱਚੇ ਵੀ ਤਿਆਰ ਹੁੰਦੇ ਆ। ਉਹਨਾਂ ਨੂੰ ਚਾਅ ਚੜ੍ਹ ਜਾਂਦਾ ਵੀ ਸ਼ਿੰਦਰ ਭੂਆ ਕੋਲ ਜਾਂਦੇ ਆ, ਸ਼ਿੰਦਰ ਭੂਆ ਕੋਲ, ਕਿਉਂਕਿ ਸ਼ਿੰਦਰ ਭੂਆ ਸੀ ਜਿਹੜੀ ਉਹਨਾਂ ਦੀ, ਉਹ ਸਾਰੀਆਂ ਚਾਰਾਂ ਭੂਆ ਨਾਲੋਂ ਵਧੀਆ ਅਮੀਰ ਘਰੇ ਵਿਆਹੀ ਹੋਈ ਸੀ। ਉਹਨਾਂ ਦੇ ਘਰੇ ਬਹੁਤ ਸੁੱਖ ਸਹੂਲਤਾਂ ਸੀ, ਐਡਾ ਬੰਗਲਾ ਸੀ ਤੇ ਜਦੋਂ ਬੱਚੇ ਆਪਦੀ ਛੋਟੀ ਭੂਆ ਕੋਲ ਜਾਂਦੇ ਤੇ ਉਹਨਾਂ ਨੂੰ ਚਾਅ ਚੜ੍ਹ ਜਾਂਦਾ। ਹੁਣ ਵੀ ਬੱਚਿਆਂ ਨੂੰ ਚਾਅ ਚੜ੍ਹ ਗਿਆ ਤੇ ਉਹਦੀਆਂ ਵੱਡੀਆਂ ਭੈਣਾਂ ਦੇ ਬੱਚੇ ਵੀ ਹਨਾ, ਮਾਸੀ ਕੋਲ ਜਾਂਦੇ ਆ, ਮਾਸੀ ਕੋਲ ਜਾਂਦੇ ਆ। ਚਲੋ ਭਾਈ ਸਾਰੇ ਤਿਆਰ ਹੋ ਗਏ ਤੇ ਵੱਡੀ ਗੱਡੀ ਦੇ ਵਿੱਚ ਉਹ ਸੰਗਰੂਰ ਵੱਲ ਨੂੰ ਚੱਲ ਪਏ। ਸੰਗਰੂਰ ਜਦੋਂ ਉਹ ਆਉਂਦੇ ਆ ਤੇ ਆ ਕੇ ਘਰ ਦੇ ਨੇੜੇ ਫੋਨ ਕਰਦੇ ਆ ਸ਼ਿੰਦਰ ਨੂੰ ਕਿ ਅਸੀਂ ਆ ਗਏ। ਤੇ ਸ਼ਿੰਦਰ ਕਹਿੰਦੀ ਵੀ ਤੁਸੀਂ ਬਿਨਾਂ ਦੱਸੇ ਕਿਉਂ ਆਏ? ਉਹ ਕਹਿੰਦੀ ਫਿਰ ਕੀ ਹੋ ਗਿਆ ਬਿਨਾਂ ਦੱਸੇ ਆ ਗਏ ਤਾਂ। ਉਹ ਕਹਿੰਦੀ ਨਹੀਂ, ਤੁਸੀਂ ਆਉਣਾ ਨਹੀਂ ਸੀ। ਜਦੋਂ ਉਹ ਐਂ ਕਹਿੰਦੀ ਆ ਤਾਂ ਬਲਵੀਰ ਸਿੰਘ ਕਹਿੰਦਾ ਵੀ ਹੁਣ ਤੂੰ ਇੰਨੀ ਮੋਹ ਤੋੜ ਹੋ ਗਈ ਵੀ ਅੱਗੇ ਤਾਂ ਤੂੰ ਮੈਨੂੰ ਕਹਿੰਦੀ ਸੀ ਵੀਰਾ ਆ ਜਾ ਵੀਰਾ, ਵੀ ਹੁਣ ਅਸੀਂ ਆ ਰਹੇ ਹਾਂ ਤੇ ਤੂੰ ਸਾਨੂੰ ਸੱਦ ਕੇ ਰਾਜੀ ਨਹੀਂ, ਚੱਲ ਅਸੀਂ ਮੁੜ ਜਾਂਦੇ ਹਾਂ। ਤਾਂ ਸ਼ਿੰਦਰ ਕਹਿੰਦੀ ਕਿ ਨਹੀਂ ਵੀਰੇ, ਮੁੜਨਾ ਤਾਂ ਨਹੀਂ, ਪਰ ਮੈਂ ਤਿਉਹਾਰ ਦੇ ਦਿਨ ਤੁਹਾਡਾ ਦਿਲ ਨਹੀਂ ਦੁਖਾਉਣਾ ਚਾਹੁੰਦੀ ਸੀ। ਉਹ ਕਹਿੰਦਾ ਵੀ ਗੱਲ ਕੀ ਹੋਈ ਆ? ਤਾਂ ਉਹ ਤੋਂ ਗੱਲ ਨਹੀਂ ਹੁੰਦੀ ਤੇ ਉਹ ਰੋਣ ਲੱਗ ਜਾਂਦੀ ਆ। ਬਲਵੀਰ ਦੀ ਜਿਹੜੀ ਚਿੰਤਾ ਉਹ ਵੱਧ ਜਾਂਦੀ ਆ। ਬਲਵੀਰ ਦੀਆਂ ਭੈਣਾਂ ਕਹਿੰਦੀਆਂ ਵੀ ਆਪਾਂ ਕੁਛ ਲੈ ਲਈਏ, ਉਹਨੂੰ ਲੈ ਕੇ ਜਾਵਾਂਗੇ, ਪਰ ਬਲਵੀਰ ਕਹਿੰਦਾ ਵੀ ਨਹੀਂ, ਛੇਤੀ ਚੱਲੋ, ਵੀ ਮੇਰੀ ਭੈਣ ਰੋ ਰਹੀ ਆ, ਕੋਈ ਗੱਲ ਆ। ਚਲੋ ਜਦੋਂ ਉਹ ਗੱਡੀ ਸ਼ਿੰਦਰ ਦੇ ਘਰ ਦੇ ਗੇਟ ਅੱਗੇ ਖੜ੍ਹਾਉਂਦੇ ਆ ਹਨਾ ਤੇ ਡੋਰ ਬੈਲ ਵਜਾਉਂਦੇ ਆ, ਤਾਂ ਨੌਕਰ ਆ ਜਿਹੜਾ ਉਹ ਦਰਵਾਜ਼ਾ ਖੋਲ੍ਹਦਾ ਤੇ ਉਹ ਕਹਿੰਦਾ ਵੀ ਹਾਂਜੀ, ਕਿਹਨੂੰ ਮਿਲਣਾ? ਬਲਵੀਰ ਸਿੰਘ ਕਹਿੰਦਾ ਵੀ ਤੂੰ ਮੈਨੂੰ ਜਾਣਦਾ ਨਹੀਂ, ਵੀ ਤੈਨੂੰ ਨਹੀਂ ਪਤਾ ਮੈਂ ਕੌਣ ਆ, ਮੈਂ ਸ਼ਿੰਦਰ ਦਾ ਭਰਾ ਗਾ। ਤੇ ਉਹ ਕਹਿੰਦਾ ਵੀ ਅਬ ਮੈਡਮ ਜੀ ਔਰ ਸਾਹਿਬ ਜੀ ਜਹਾਂ ਪਰ ਨਹੀਂ ਰਹਤੇ। ਉਹ ਕਹਿੰਦਾ ਫਿਰ ਹੋਰ ਕਿੱਥੇ ਰਹਿੰਦੇ ਆ? ਉਹ ਕਹਿੰਦਾ ਵੀ ਉਹ ਤਾਂ ਨਾਲ ਇੱਕ ਗਲੀ ਦੇ ਵਿੱਚ ਕਿਰਾਏ 'ਤੇ ਘਰ ਲੈ ਕੇ ਰਹਿੰਦੇ ਆ, ਇੱਥੇ ਤਾਂ ਸਿਰਫ ਬੜੇ ਭਈਆ ਔਰ ਭਾਬੀ ਔਰ ਅੰਮਾ ਬਾਊ ਜੀ ਰਹਤੇ ਹੈਂ। ਤੇ ਜਿਹੜਾ ਬਲਵੀਰ ਸਿੰਘ ਆ ਉਹ ਸੋਚਦਾ ਵੀ ਇਹਨਾਂ ਦੇ ਪਰਿਵਾਰ 'ਚ ਇੰਨਾ ਪਿਆਰ ਥਵਾਕ ਸੀ ਤੇ ਵੀ ਮੇਰੀ ਭੈਣ ਤੇ ਜੀਜਾ ਫਿਰ ਕਿਉਂ ਅੱਡ ਰਹਿੰਦੇ ਆ? ਉਹ ਕਹਿੰਦਾ ਵੀ ਚੱਲ ਸਾਨੂੰ ਅੰਦਰ ਤਾਂ ਆਉਣ ਦੇ ਦੇ। ਉਹ ਕਹਿੰਦਾ ਵੀ ਨਹੀਂ, ਪਰਮਿਸ਼ਨ ਨਹੀਂ ਹੈਗੀ ਕਿਸੇ ਨੂੰ ਆਉਣ ਦੀ। ਬਲਵੀਰ ਸਿੰਘ ਤੇ ਉਹਦੀਆਂ ਭੈਣਾਂ ਨੂੰ ਇਹ ਗੱਲ ਬੁਰੀ ਲੱਗਦੀ ਆ ਤੇ ਉਹ ਕਹਿੰਦੇ ਵੀ ਚੱਲ ਫਿਰ ਸਾਨੂੰ ਸ਼ਿੰਦਰ ਦੇ ਘਰ ਦਾ ਪਤਾ ਦੱਸ ਦੇ। ਨੌਕਰ ਉਹਨਾਂ ਨੂੰ ਸ਼ਿੰਦਰ ਦੇ ਘਰ ਦਾ ਪਤਾ ਦੱਸਦਾ ਤੇ ਉਹ ਗੱਡੀ ਉਧਰ ਨੂੰ ਪਾ ਲੈਂਦੇ ਆ। ਦੋ ਗਲੀਆਂ ਲੰਘ ਕੇ ਉਹ ਇੱਕ ਛੋਟੇ ਜਿਹੇ ਗੇਟ ਵਾਲੇ ਘਰ ਦੇ ਅੱਗੇ ਜਿਹੜੀ ਗੱਡੀ ਖੜ੍ਹਾ ਦਿੰਦੇ ਆ ਤੇ ਉਹਨਾਂ ਦੀ ਹੈਰਾਨੀ ਦੀ ਹੱਦ ਨਹੀਂ ਰਹਿੰਦੀ ਵੀ ਇਹੋ ਜਿਹੇ ਛੋਟੇ ਜਿਹੇ ਘਰ 'ਚ ਮੇਰੀ ਭੈਣ ਤਾਂ ਰਹਿੰਦੀ ਨਹੀਂ ਸੀ, ਵੀ ਇਹ ਘਰ ਕਿਹਦਾ? ਚਲੋ ਜਦੋਂ ਉਹ ਡੋਰ ਬੈਲ ਵਜਾਉਂਦੇ ਆ ਤਾਂ ਅੱਗੋਂ ਸ਼ਿੰਦਰ ਆ ਜਿਹੜੀ ਉਹ ਦਰਵਾਜ਼ਾ ਖੋਲ੍ਹਦੀ ਆ ਤੇ ਸ਼ਿੰਦਰ ਆਪਣੇ ਭਰਾ ਭੈਣਾਂ ਨੂੰ ਵੇਖ ਕੇ ਹੈਰਾਨ ਰਹਿ ਜਾਂਦੀ ਹੈ ਤੇ ਉਹ ਉਹਦੀਆਂ ਅੱਖਾਂ ਦੇ ਵਿੱਚੋਂ ਡਲਕ ਡਲਕ ਹੰਝੂ ਵਗਣ ਲੱਗਦੇ ਆ। ਉਹਦੀ ਹਾਲਤ ਵਾਹਵਾ ਬੁਰੀ ਸੀ, ਜਿਵੇਂ ਉਹ ਕੱਪੜੇ ਧੋਂਦੀ ਉੱਠ ਕੇ ਆਈ ਸੀ, ਵਾਲ ਉਹਦੇ ਖਿਲਰੇ ਹੋਏ ਸੀ। ਤਾਂ ਬਲਵੀਰ ਆਪਣੀ ਭੈਣ ਦੀ ਇਸ ਹਾਲਤ ਨੂੰ ਵੇਖ ਕੇ ਉਹਦੀਆਂ ਵੀ ਅੱਖਾਂ ਜਿਹੜੀਆਂ ਨਮ ਹੋ ਜਾਂਦੀਆਂ ਤੇ ਉਹ ਕਹਿੰਦਾ ਕਿ ਭੈਣੇ, ਤੈਨੂੰ ਕੀ ਹੋ ਗਿਆ? ਤੂੰ ਇਸ ਹਾਲਤ ਦੇ ਵਿੱਚ, ਇਹ ਘਰ ਕਿਹਦਾ, ਤੂੰ ਇੱਥੇ ਕਿਵੇਂ? ਜਦੋਂ ਉਹ ਕਈ ਸਵਾਲ ਇਕੱਠੇ ਕਰਦਾ ਤਾਂ ਸ਼ਿੰਦਰ ਕਹਿੰਦੀ ਵੀ ਹੁਣ ਸਾਰਾ ਕੁਝ ਗੇਟ 'ਤੇ ਪੁੱਛ ਲੇਗਾ ਕਿ ਅੰਦਰ ਵੀ ਆਏਗਾ? ਚਲੋ, ਸਾਰੇ ਜਾਣੇ ਸ਼ਿੰਦਰ ਦੇ ਪਿੱਛੇ ਤੁਰ ਪੈਂਦੇ ਆ ਤੇ ਵੇਖਦੇ ਆ ਕਿ ਜਿਹੜੇ ਘਰ 'ਚ ਉਹ ਰਹਿ ਰਹੀ ਆ, ਉੱਥੇ ਇੱਕ ਛੋਟੀ ਜਿਹੀ ਰਸੋਈ ਆ ਤੇ ਇੱਕ ਛੋਟਾ ਜਿਹਾ ਕਮਰਾ। ਕਮਰੇ ਦੇ ਵਿੱਚ ਪੁਰਾਣਾ ਜਿਹਾ ਬੈੱਡ ਲੱਗਿਆ ਹੋਇਆ ਤੇ ਜਿਹੜੀ ਉਹਦੀ ਬੈੱਡ ਸ਼ੀਟ ਆ, ਉਹ ਵੀ ਫਟੀ ਪਈ ਆ। ਇਹ ਹਾਲਤ ਜਿਹੀ ਵੇਖ ਕੇ ਉਹਨਾਂ ਦੇ ਗੱਲ ਸਮਝ ਨਹੀਂ ਆਉਂਦੀ ਤੇ ਉਹ ਆਪਣੀ ਭੈਣ ਨੂੰ ਬਿਠਾਉਂਦਾ ਤੇ ਕਹਿੰਦਾ ਵੀ ਖੈਰ ਸੁੱਖ ਤਾਂ ਮੈਂ ਫੇਰ ਪੁੱਛੂੰ, ਪਹਿਲਾਂ ਮੈਨੂੰ ਐਂ ਦੱਸ ਵੀ ਇੱਥੇ ਕਿਵੇਂ? ਤਾਂ ਫਿਰ ਸ਼ਿੰਦਰ ਆ ਜਿਹੜੀ ਉਹ ਆਪਣੇ ਭਰਾ ਨੂੰ ਦੱਸਦੀ ਆ ਕਿ ਵੀਰਾ, ਸਾਡੇ ਨਾਲ ਧੋਖਾ ਹੋਇਆ। ਮੇਰੇ ਜੇਠ ਜਠਾਣੀ ਨੇ ਮੰਮੀ ਪਾਪਾ ਦੀ ਸਾਰੀ ਜ਼ਮੀਨ ਆ ਜਿਹੜੀ ਆਪਣੇ ਨਾਂ ਕਰਵਾ ਲਈ ਆ ਤੇ ਸਾਨੂੰ ਘਰੋਂ ਕੱਢ ਦਿੱਤਾ, ਕਿਉਂਕਿ ਸਾਡੇ ਬੱਚਾ ਨਹੀਂ ਹੋਇਆ ਤੇ ਉਹ ਕਹਿੰਦੇ ਆ ਕਿ ਇਹਨਾਂ ਦੀ ਜ਼ਮੀਨ ਆ ਜਿਹੜੀ ਔਤ ਹੀ ਜਾਊਗੀ, ਵੀ ਇਹਨਾਂ ਨੇ ਕੀ ਕਰਨੀ ਆ, ਅਸੀਂ ਰੱਖ ਲੈਂਦੇ ਆ। ਜਦੋਂ ਤੁਹਾਡੇ ਜੀਜਾ ਜੀ ਨੂੰ ਪਤਾ ਲੱਗਿਆ ਵੀ ਉਹਨਾਂ ਨੇ ਜ਼ਮੀਨ ਨਾਂ ਕਰਵਾ ਲਈ, ਤਾਂ ਤੁਹਾਡੇ ਜੀਜਾ ਜੀ ਨੇ ਕਿਹਾ ਕਿ ਅਸੀਂ ਦੋ ਜੀ ਹੈਗੇ ਆ, ਸਾਡੇ ਬੱਚਾ ਨਹੀਂ ਹੋਇਆ ਤੇ ਕੀ ਫਿਰ ਕੀ, ਅਸੀਂ ਗੋਦ ਲਵਾਂਗੇ। ਬੱਚਾ ਗੋਦ ਲੈਣ ਦੀ ਗੱਲ ਸੁਣ ਕੇ ਮੇਰੇ ਸੱਸ ਸਹੁਰੇ ਤੇ ਮੇਰੇ ਜੇਠ ਜਠਾਣੀ ਨੂੰ ਇਹ ਹੋ ਗਿਆ ਵੀ ਕਿਤੇ ਮੈਂ ਆਪਣਾ ਭਾਣਜਾ ਭਤੀਜਾ ਲਊਂਗੀ ਗੋਦ ਤੇ ਉਹਨਾਂ ਦੀ ਜ਼ਮੀਨ ਆ ਜਿਹੜੀ ਇਹਨਾਂ ਨੂੰ ਮਿਲ ਜੂਗੀ। ਇਸ ਕਰਕੇ ਉਹਨਾਂ ਨੇ ਸਾਨੂੰ ਕਹਿਤਾ ਕਿ ਤੁਸੀਂ ਆਪਣਾ ਰਹਿਣ ਦਾ ਬੰਦੋਬਸਤ ਕਰ ਲਓ। ਸਾਨੂੰ ਬਹੁਤ ਦੁੱਖ ਹੋਇਆ ਕਿਉਂਕਿ ਜਿੰਨਾ ਵੀ ਬਿਜ਼ਨਸ ਸੀ ਜਾਂ ਘਰ ਦੇ ਵਿੱਚ ਜੋ ਕੁਝ ਵੀ ਬਣਿਆ ਸੀ, ਉਹਦੇ ਵਿੱਚ ਸਾਡਾ ਬਰਾਬਰ ਦਾ ਹਿੱਸਾ ਸੀ। ਪਰ ਜਦੋਂ ਉਹਨਾਂ ਨੇ ਸਾਨੂੰ ਤਿਆਗਤਾ ਤਾਂ ਅਸੀਂ ਸਮਾਨ 'ਤੇ ਵੀ ਹੱਕ ਜਤਾਉਣਾ ਜ਼ਰੂਰੀ ਨਹੀਂ ਸਮਝਿਆ। ਜਦੋਂ ਸਾਡੇ ਹੱਥੋਂ ਜ਼ਮੀਨ ਗਈ, ਜਿਹੜੀ ਸਾਡੇ ਲਈ ਆਮਦਨ ਦਾ ਸਾਧਨ ਬਣਨੀ ਸੀ, ਫਿਰ ਅਸੀਂ ਭਾਂਡੇ ਚੱਕ ਕੇ ਕੀ ਕਰਨੇ ਸੀ? ਮੈਂ ਤੇ ਤੇਰੇ ਜੀਜਾ ਜੀ ਨੇ ਫੈਸਲਾ ਕੀਤਾ ਤੇ ਅਸੀਂ ਇੱਥੇ ਆ ਗਏ। ਇੱਥੇ ਹੁਣ ਅਸੀਂ ਕਿਰਾਏ 'ਤੇ ਰਹਿੰਦੇ ਹਾਂ। ਤੇਰੇ ਜੀਜਾ ਜੀ ਨੇ ਨੌਕਰੀ ਸ਼ੁਰੂ ਕੀਤੀ ਆ ਤੇ ਮੈਂ ਵੀ ਜਿਹੜੇ ਕੋਈ ਸੋਚਦੀ ਆ ਕਿਤੇ ਪ੍ਰਾਈਵੇਟ ਨੌਕਰੀ ਕਰਨ ਨੂੰ। ਕੋਈ ਗੱਲ ਨਹੀਂ, ਅਸੀਂ ਆਪਣੇ ਪੈਰਾਂ 'ਤੇ ਖੜ੍ਹੇ ਹੋ ਜਾਵਾਂਗੇ। ਬਲਵੀਰ ਸਿੰਘ ਆਪਣੀ ਭੈਣ ਦੀ ਇਹ ਹਾਲਤ ਵੇਖ ਕੇ ਰੋਣ ਲੱਗ ਜਾਂਦਾ ਤੇ ਉਹ ਆਪਣੇ ਘਰ ਵਾਲੀ ਨੂੰ ਕਹਿੰਦਾ ਕਿ ਚੱਲ ਆਪਾਂ ਬਾਜ਼ਾਰ ਚੱਲੀਏ। ਤਾਂ ਸ਼ਿੰਦਰ ਕਹਿੰਦੀ ਵੀ ਹੁਣ ਤਾਂ ਆਏ ਹੋ, ਹੁਣੀ ਤੁਸੀਂ ਬਾਜ਼ਾਰ ਚੱਲੇ ਹੋ? ਉਹ ਕਹਿੰਦਾ ਵੀ ਤੂੰ ਐਂ ਕਰ, ਚਾਹ ਬਣਾ ਤੇ ਅਸੀਂ ਆਉਣੇ ਆ। ਤੇ ਫਿਰ ਉਹਦੀਆਂ ਭੈਣਾਂ ਉਹਨੂੰ ਪੁੱਛਦੀਆਂ ਨੇ ਹੌਲੀ ਕੁ ਦਿਨੇ ਵੀ ਤੁਸੀਂ ਕਿੱਥੇ ਚੱਲੇ ਹੋ? ਉਹ ਕਹਿੰਦਾ ਵੀ ਮੈਂ ਤਾਂ ਆਪਣੀ ਭੈਣ ਦਾ ਘਰ ਸਵਾਰਨ ਚੱਲਿਆ, ਜੇ ਤੁਸੀਂ ਵੀ ਯੋਗਦਾਨ ਪਾਉਣਾ ਤਾਂ ਆ ਜਾਓ। ਉਹ ਕਹਿੰਦੀਆਂ ਕੀ ਮਤਲਬ? ਉਹ ਕਹਿੰਦਾ ਕਿ ਰੱਖੜੀ ਦਾ ਤਿਉਹਾਰ ਆ ਨਾ ਅੱਜ, ਰੱਖੜੀ ਦੇ ਤਿਉਹਾਰ 'ਤੇ ਭਰਾ ਜਿਹੜੇ ਭੈਣਾਂ ਨਾਲ ਵਾਅਦੇ ਕਰਦੇ ਆ ਵੀ ਔਖ ਸੌਖ ਦੇ ਵਿੱਚ ਅਸੀਂ ਤੇਰੇ ਨਾਲ ਖੜਾਂਗੇ ਤੇ ਹੁਣ ਖੜਨ ਦਾ ਸਮਾਂ ਆ ਗਿਆ, ਵੀ ਮੈਂ ਚੱਲਿਆ।
ਚਲੋ ਉਹਦੀਆਂ ਭੈਣਾਂ ਵੀ ਉਹਨੂੰ ਕਹਿੰਦੀਆਂ ਅਸੀਂ ਵੀ ਚੱਲਾਂਗੇ। ਤਿੰਨੋਂ ਭੈਣਾਂ ਤੇ ਬਲਵੀਰ ਸਿੰਘ ਆ ਜਿਹੜੇ ਉਹ ਚਲੇ ਜਾਂਦੇ ਆ ਤੇ ਬਲਵੀਰ ਸਿੰਘ ਦੇ ਘਰ ਵਾਲੀ ਕਹਿੰਦੀ ਵੀ ਮੈਂ ਇੱਥੇ ਹੀ ਰਹਿਣੀ ਆ, ਵੀ ਮੈਂ ਚਾਹ ਪਾਣੀ ਤਿਆਰ ਕਰਵਾਉਣੀ ਆ, ਉਦੋਂ ਨੂੰ ਸ਼ਿੰਦਰ ਭੈਣ ਨਹਾ ਲੂਗੀ, ਵੀ ਤੁਸੀਂ ਜਾਓ। ਕਿਉਂਕਿ ਬਲਵੀਰ ਸਿੰਘ ਆਪਣੇ ਘਰ ਵਾਲੀ ਨੂੰ ਦੱਸ ਦਿੰਦਾ ਵੀ ਮੈਂ ਕੁਝ ਸਮਾਨ ਆ ਜਿਹੜਾ ਭੈਣ ਨੂੰ ਲੈ ਕੇ ਦੇ ਜਾਂਦਾ ਗਾ। ਚਲੋ ਉਹ ਬਾਜ਼ਾਰ ਦੇ ਵਿੱਚ ਜਾਂਦੇ ਆ ਤੇ ਬਾਜ਼ਾਰ ਦੇ ਵਿੱਚੋਂ ਉਹ ਬੈੱਡ ਸ਼ੀਟਾਂ ਖਰੀਦ ਲੈਂਦੇ ਆ, ਬੱਚਿਆਂ ਦੇ ਕੱਪੜੇ, ਭਾਂਡੇ, ਜਿੰਨਾ ਕੁ ਮਤਲਬ ਬੇਸਿਕ ਚੀਜ਼ਾਂ ਦੀ ਆਪਾਂ ਨੂੰ ਲੋੜ ਹੁੰਦੀ ਆ ਘਰ ਦੇ ਵਿੱਚ, ਕੁਛ ਖਾਣ ਪੀਣ ਦੀਆਂ ਚੀਜ਼ਾਂ, ਹੋਰ ਕਾਫੀ ਕੁਝ ਖਰੀਦ ਕੇ ਜਦੋਂ ਵਾਪਸ ਆਉਂਦੇ ਆ ਤੇ ਸ਼ਿੰਦਰ ਕਹਿੰਦੀ ਆਪਣੀ ਭਰਜਾਈ ਨੂੰ ਕਿ ਉਹ ਕਿੱਥੇ ਗਏ ਨੇ, ਤਾਂ ਸ਼ਿੰਦਰ ਦੀ ਭਰਜਾਈ ਉਹਨੂੰ ਕਹਿੰਦੀ ਆ ਵੀ ਮੈਨੂੰ ਤਾਂ ਆਪ ਨਹੀਂ ਪਤਾ ਕਿੱਥੇ ਗਏ ਨੇ, ਚੱਲ ਆਉਂਦੇ ਹੋਣਗੇ। ਤੇ ਜਦੋਂ ਉਹ ਗੱਡੀ ਦੇ ਵਿੱਚੋਂ ਸਮਾਨ ਦੇ ਥੈਲੇ ਕੱਢਦੇ ਆ ਹਨਾ, ਤੇ ਇੱਕ ਆਟੋ ਆ ਜਿਹੜਾ ਉਹ ਵੀ ਆ ਕੇ ਰੁਕਦਾ ਤੇ ਉਹਦੇ ਵਿੱਚੋਂ ਵੀ ਕਾਫੀ ਸਮਾਨ, ਕੱਪੜੇ ਧੋਣ ਵਾਲੀ ਮਸ਼ੀਨ, ਹੋਰ ਚੀਜ਼ਾਂ ਜਦੋਂ ਬਾਹਰ ਕਢਵਾਈਆਂ ਜਾਂਦੀਆਂ ਤਾਂ ਸ਼ਿੰਦਰ ਉਹਦੀਆਂ ਅੱਖਾਂ ਨਮ ਹੋ ਜਾਂਦੀਆਂ ਤੇ ਉਹ ਆਪਣੇ ਭਰਾ ਨੂੰ ਕਹਿੰਦੀ ਕਿ ਵੀ ਇੰਨੀ ਖੇਚਲਾ ਕਰਨ ਦੀ ਕੀ ਲੋੜ ਸੀ। ਤਾਂ ਉਹਦਾ ਭਰਾ ਕਹਿੰਦਾ ਵੀ ਜਦੋਂ ਤੂੰ ਹਰ ਵਾਰ ਮੇਰੇ ਰੱਖੜੀ ਬੰਨ੍ਹ ਕੇ ਆਉਣੀ ਆ, ਉਹ ਰੱਖੜੀ ਦਾ ਧਾਗਾ ਨਹੀਂ ਬੰਨ੍ਹ ਕੇ ਆਉਂਦੀ, ਉਹ ਧਾਗਾ ਇਸ ਵਿਸ਼ਵਾਸ ਦਾ ਪਾਤਰ ਹੁੰਦਾ ਕਿ ਜੇ ਮੇਰੀ ਭੈਣ 'ਤੇ ਮੁਸੀਬਤ ਆਊਗੀ ਤਾਂ ਮੈਂ ਨਾਲ ਖੜ੍ਹਾਂ, ਤੇ ਉਸ ਵਿਸ਼ਵਾਸ ਨੂੰ ਤਾਰਨ ਦਾ ਅੱਜ ਸਮਾਂ ਆ ਗਿਆ। ਅੱਜ ਤੇਰੇ 'ਤੇ ਮੁਸੀਬਤ ਆਈ ਤੇ ਮੈਂ ਮੂੰਹ ਕਿਵੇਂ ਫੇਰ ਲਾਂ। ਤੂੰ ਇਸ ਗੱਲ ਦੀ ਚਿੰਤਾ ਨਾ ਕਰੀਂ ਕਿ ਤੇਰੇ ਸਹੁਰਿਆਂ ਨੇ ਤੇਰੇ ਤੋਂ ਜ਼ਮੀਨ ਖੋਹ ਲਈ, ਤੈਨੂੰ ਕਦੇ ਵੀ ਮੈਂ ਭੁੱਖੀ ਨਹੀਂ ਮਰਨ ਦਿੰਦਾ। ਜੀਜਾ ਜੀ ਨੂੰ ਕਹਿ ਦੀਂ ਅਸੀਂ ਹਮੇਸ਼ਾ ਤੇਰੇ ਨਾਲ ਆ, ਰੱਬ ਦਾ ਦਿੱਤਾ ਸਾਡੇ ਕੋਲ ਬਹੁਤ ਕੁਝ ਆ ਤੇ ਤੈਨੂੰ ਦੇਣ ਨਾਲ ਸਾਨੂੰ ਕੋਈ ਘਾਟਾ ਨਹੀਂ ਪੈਂਦਾ। ਤੇ ਉਹਦੀਆਂ ਭੈਣਾਂ ਵੀ ਆਪਣੀ ਭੈਣ ਨੂੰ ਕਹਿੰਦੀਆਂ ਕਿ ਸ਼ਿੰਦਰੇ, ਤੂੰ ਸਾਰਿਆਂ ਤੋਂ ਛੋਟੀ ਆ ਤੇ ਤੂੰ ਐਂ ਨਾ ਸਮਝੀਂ ਕਿ ਜੇ ਆਪਣੇ ਮਾਂ ਬਾਪ ਨਹੀਂ ਹੈਗੇ ਤਾਂ ਤੂੰ ਇਕੱਲੀ ਰਹਿ ਗਈ। ਕੋਈ ਗੱਲ ਨਹੀਂ, ਅੱਜ ਤੇਰੇ ਬੱਚਾ ਨਹੀਂ ਹੈਗਾ, ਆਉਣ ਵਾਲੇ ਸਮੇਂ 'ਚ ਬੱਚਾ ਵੀ ਹੋ ਜਾਊਗਾ, ਸਭ ਕੁਝ ਮਿਲ ਜੂਗਾ ਤੈਨੂੰ, ਪਰ ਅਸੀਂ ਤੈਨੂੰ ਇਸ ਹਾਲਤ ਦੇ ਵਿੱਚ ਨਹੀਂ ਵੇਖ ਸਕਦੀਆਂ। ਤੂੰ ਸਾਡੇ ਜੀਜੇ ਨੂੰ ਕਹਿ ਕੋਈ ਕਾਰੋਬਾਰ ਸ਼ੁਰੂ ਕਰੇ, ਕੋਈ ਦੁਕਾਨ ਸ਼ੁਰੂ ਕਰੇ, ਅਸੀਂ ਪੂਰਾ ਯੋਗਦਾਨ ਦੇਵਾਂਗੇ। ਅਸੀਂ ਤੈਨੂੰ ਇਸ ਘਰ ਦੇ ਵਿੱਚ ਨਹੀਂ, ਇੱਕ ਵਧੀਆ ਕੋਠੀ ਦੇ ਵਿੱਚ ਦੇਖਣਾ ਚਾਹੁੰਦੇ ਹਾਂ। ਆਪਣੇ ਭੈਣ ਭਰਾਵਾਂ ਦਾ ਇਹ ਪਿਆਰ ਵੇਖ ਕੇ ਸ਼ਿੰਦਰ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ। ਉਹ ਆਪਣੇ ਘਰ ਵਾਲੇ ਨੂੰ ਫੋਨ ਕਰਦੀ ਆ ਤੇ ਕਹਿੰਦੀ ਆ ਕਿ ਘਰੇ ਆ ਜਾਓ ਜਲਦੀ। ਉਹਦੇ ਘਰ ਵਾਲੇ ਨੂੰ ਐਂ ਹੁੰਦਾ ਵੀ ਕੀ ਗੱਲ ਹੋ ਗਈ, ਇੰਨਾ ਜਲਦੀ ਬੁਲਾਇਆ। ਚਲੋ ਉਹ ਜਿੱਥੇ ਕੰਮ ਕਰਦਾ ਸੀ, ਕੰਮ ਤੋਂ ਛੁੱਟੀ ਲੈ ਕੇ ਜਦੋਂ ਆਉਂਦਾ ਤੇ ਆਪਣੇ ਘਰ ਦੇ ਬਾਹਰ ਇੱਕ ਇੰਨੀ ਵੱਡੀ ਗੱਡੀ ਵੇਖ ਕੇ ਤੇ ਵਿਹੜੇ ਦੇ ਵਿੱਚ ਪਿਆ ਨਵਾਂ ਸਮਾਨ ਵੇਖ ਕੇ ਉਹ ਵੀ ਹੈਰਾਨ ਰਹਿ ਜਾਂਦਾ ਵੀ ਆਹ ਕੀ ਹੋਇਆ। ਤੇ ਜਦੋਂ ਉਹ ਗਾਂਹ ਆ ਕੇ ਵੇਖਦਾ ਕਿ ਮੇਰਾ ਸਾਲਾ ਤੇ ਸਾਲੀਆਂ ਆਏ ਹੋਏ ਆ, ਚਲੋ ਉਹ ਉਹਨਾਂ ਨੂੰ ਹੱਸ ਕੇ ਬੁਲਾਉਂਦਾ, ਭੱਜ ਕੇ ਮਿਲਦਾ। ਤਾਂ ਬਲਵੀਰ ਸਿੰਘ ਆਪਣੇ ਜੀਜੇ ਨੂੰ ਕਹਿੰਦਾ ਕਿ ਤੂੰ ਤਾਂ ਫਿਰ ਰਹਿ ਗਿਆ ਨਾ ਬੇਗਾਨਾ, ਮੈਨੂੰ ਬੇਗਾਨਾ ਹੀ ਸਮਝਿਆ, ਐਡੀ ਵੱਡੀ ਤੁਹਾਡੇ 'ਤੇ ਮੁਸੀਬਤ ਪੈ ਗਈ ਤੇ ਤੁਸੀਂ ਮੈਨੂੰ ਫੋਨ ਕਰਕੇ ਦੱਸਣਾ ਜ਼ਰੂਰੀ ਨਹੀਂ ਸਮਝਿਆ।
ਤੂੰ ਕੀ ਸਮਝ ਲਿਆ ਵੀ ਤੈਨੂੰ ਤੇਰੇ ਘਰਦਿਆਂ ਨੇ ਤਿਆਗਤਾ ਤੇ ਸ਼ਿੰਦਰ ਨੂੰ ਵੀ ਅਸੀਂ ਤਿਆਗਤਾ? ਰੱਖੜੀ ਦਾ ਮੁੱਲ ਤਾਰਨ ਦਾ ਮੌਕਾ ਮੈਨੂੰ ਮਿਲਿਆ ਤੇ ਤੂੰ ਸਾਡੇ ਤੋਂ ਮੂੰਹ ਫੇਰ ਲਿਆ। ਤਾਂ ਸ਼ਿੰਦਰ ਦੇ ਘਰ ਵਾਲਾ ਕਹਿੰਦਾ ਵੀ ਨਹੀਂ ਵੀਰੇ, ਮੈਂ ਤੁਹਾਨੂੰ ਦੁੱਖ ਨਹੀਂ ਦੇਣਾ ਚਾਹੁੰਦਾ ਸੀ। ਜਦੋਂ ਮੇਰੇ ਆਪਣੇ ਨਹੀਂ ਆਪਣੇ ਬਣੇ, ਉਹਨਾਂ ਨੇ ਮੈਨੂੰ ਪੈਸੇ ਕਰਕੇ ਘਰੋਂ ਕੱਢਤਾ, ਮੈਂ ਸੋਥੋਂ ਕਿਹੜੇ ਮੂੰਹ ਮੰਗਾਂ ਮਦਦ, ਕਿਹੜੇ ਮੂੰਹ ਮੰਗਾਂ? ਮੈਂ ਨਹੀਂ ਸੀ ਚਾਹੁੰਦਾ ਤੇ ਸ਼ਿੰਦਰ ਵੀ ਨਹੀਂ ਸੀ ਚਾਹੁੰਦੀ, ਇਸ ਕਰਕੇ ਅਸੀਂ ਤੁਹਾਨੂੰ ਨਹੀਂ ਦੱਸਿਆ, ਪਰ ਜੇ ਤੁਹਾਨੂੰ ਬੁਰਾ ਲੱਗਿਆ ਤਾਂ ਸੌਰੀ, ਸਾਡੀ ਗਲਤੀ ਆ, ਸਾਨੂੰ ਮਾਫ ਕਰ ਦਿਓ। ਤੇ ਉਹ ਕਹਿੰਦਾ ਕਿ ਇੰਨਾ ਸਮਾਨ, ਤਾਂ ਬਲਵੀਰ ਸਿੰਘ ਕਹਿੰਦਾ ਕਿ ਇਹ ਕੋਈ ਬਾਹਲਾ ਸਮਾਨ ਨਹੀਂ ਹੈਗਾ, ਕੋਈ ਨਾ, ਰੱਬ ਦਾ ਦਿੱਤਾ ਸਾਡੇ ਸਾਰੇ ਭੈਣ ਭਰਾਵਾਂ ਦੇ ਬਹੁਤ ਕੁਝ ਆ, ਤੇ ਜੇ ਅੱਜ ਅਸੀਂ ਤੇਰੇ ਨਾਲ ਖੜ੍ਹ ਗਏ ਤੇ ਇਹੀ ਰਿਸ਼ਤਿਆਂ ਦੀ ਪਹਿਚਾਣ ਹੁੰਦੀ ਆ, ਤੇ ਤੂੰ ਇਸ ਗੱਲ ਦਾ ਬੋਝ ਨਾ ਮੰਨੀ ਕਿ ਤੇਰਾ ਸਾਲਾ ਤੇ ਸਾਲੀਆਂ ਤੈਨੂੰ ਸਮਾਨ ਲੈ ਕੇ ਦੇ ਕੇ ਗਏ ਆ। ਕੌਣ ਆ ਕਿਸੇ ਨੂੰ ਦੇਣ ਵਾਲਾ? ਬਸ ਪਰਮਾਤਮਾ ਦੀ ਨਜ਼ਰ ਸਵੱਲੀ ਹੋਣੀ ਚਾਹੀਦੀ ਆ। ਸਾਨੂੰ ਮਾਣ ਮਹਿਸੂਸ ਹੋਇਆ, ਸਾਨੂੰ ਖੁਸ਼ੀ ਹੋਈ ਆ ਕਿ ਅਸੀਂ ਤੇਰੇ ਕੰਮ ਆ ਸਕੇ। ਉਸ ਤੋਂ ਬਾਅਦ ਜਦੋਂ ਮਾਹੌਲ ਆ ਭਾਵੁਕ ਹੋਣ ਲੱਗਦਾ, ਤਾਂ ਫਿਰ ਬਲਵੀਰ ਦੇ ਘਰ ਵਾਲੀ ਕਹਿੰਦੀ, ਹੁਣ ਸਾਰੀਆਂ ਗੱਲਾਂ ਇੱਥੇ ਹੀ ਕਰ ਲਓਗੇ ਕਿ ਰੱਖੜੀ ਵੀ ਬੰਨ੍ਹਣੀ ਆ? ਬੱਚੇ ਆ ਜਿਹੜੇ ਉਹ ਮੂੰਹ ਵੱਲ ਵੇਖੀ ਜਾਂਦੇ ਆ। ਚਲੋ ਫਿਰ ਜਿਹੜੀਆਂ ਬੈੱਡ ਸ਼ੀਟ ਵਗੈਰਾ ਲੈ ਕੇ ਆਂਦੀਆਂ ਸੀ, ਨਵੀਂ ਬੈੱਡ ਸ਼ੀਟ ਬੈੱਡ 'ਤੇ ਵਿਛਾਉਂਦੇ ਆ, ਕੁਰਸੀਆਂ ਲਿਆਂਦੀਆਂ ਸੀ, ਕੁਰਸੀਆਂ ਡਾਹੁੰਦੇ ਆ, ਤੇ ਫਿਰ ਰੱਖੜੀ ਆ ਜਿਹੜੀ ਉਹ ਚਾਰੇ ਭੈਣਾਂ ਆਪਣੇ ਭਰਾ ਦੇ ਰੱਖੜੀ ਬੰਨ੍ਹਦੀਆਂ ਨੇ ਤੇ ਆਪਣੇ ਭਰਾ ਨਾਲ ਵਾਅਦਾ ਕਰਦੀਆਂ ਨੇ ਕਿ ਦੁੱਖ ਸੁੱਖ ਜਾਂ ਕੋਈ ਵੀ ਮੁਸੀਬਤ ਆਊਗੀ ਤਾਂ ਅਸੀਂ ਵੀ ਤੇਰੇ ਨਾਲ ਖੜਾਂਗੀਆਂ। ਤੇ ਉਹ ਪੰਜੇ ਭੈਣ ਭਰਾ ਇੱਕ ਦੂਜੇ ਤੋਂ ਇਹ ਵਾਅਦਾ ਵੀ ਲੈਂਦੇ ਆ ਕਿ ਜੇ ਕਦੇ ਕਿਸੇ 'ਤੇ ਮੁਸੀਬਤ ਆਈ ਤਾਂ ਅਸੀਂ ਇੱਕ ਦੂਜੇ ਤੋਂ ਲੁਕੋਵਾਂਗੇ ਨਹੀਂ, ਇੱਕ ਦੂਜੇ ਤੋਂ ਅਸੀਂ ਮਦਦ ਵੀ ਮੰਗਾਂਗੇ, ਕਿਉਂਕਿ ਸਾਡਾ ਭੈਣ ਭਰਾਵਾਂ ਦਾ ਪਿਆਰ ਲੈਣ ਦੇਣ ਦਾ ਮੁਹਤਾਜ ਨਹੀਂ, ਇਹ ਜਜ਼ਬਾਤਾਂ ਦਾ ਪਿਆਰ ਆ, ਇਹ ਰਿਸ਼ਤਿਆਂ ਦਾ ਪਿਆਰ ਆ। ਤੇ ਇਹ ਰਿਸ਼ਤੇ ਆ ਜਿਹੜੇ ਇਹ ਕੱਚੇ ਧਾਗੇ ਵਰਗੇ ਨਹੀਂ ਹੈਗੇ, ਇਹ ਪੱਕੇ ਨੇ ਤੇ ਇਹ ਮਰਨ ਤੋਂ ਬਾਅਦ ਹੀ ਟੁੱਟਣਗੇ। ਆਪਣੇ ਭੈਣ ਭਰਾਵਾਂ, ਉਹ ਸਾਰੇ ਭੈਣ ਭਰਾਵਾਂ ਦਾ ਇਹ ਪਿਆਰ ਵੇਖ ਕੇ ਬਲਵੀਰ ਦੇ ਘਰ ਵਾਲੀ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ, ਤੇ ਸ਼ਿੰਦਰ ਦੇ ਘਰ ਵਾਲਾ ਵੀ ਮਨ ਦੇ ਵਿੱਚ ਸੋਚਦਾ ਵੀ ਇੱਕ ਰਿਸ਼ਤੇ ਇਹ ਨੇ ਤੇ ਇੱਕ ਰਿਸ਼ਤੇ ਉਹ ਆ ਜਿਨ੍ਹਾਂ ਨੇ ਜ਼ਮੀਨ ਜਾਇਦਾਦ ਦੀ ਖਾਤਰ ਮੈਨੂੰ ਘਰੋਂ ਕੱਢਤਾ। ਉਹ ਬਹੁਤ ਖੁਸ਼ ਹੁੰਦਾ ਤੇ ਆਪਣੇ ਸਾਲੇ ਸਾਲੀਆਂ ਨੂੰ ਕਹਿੰਦਾ ਕਿ ਤੁਹਾਡਾ ਦੇਣ ਮੈਂ ਕਿਵੇਂ ਦੇਊਂਗਾ। ਤਾਂ ਬਲਵੀਰ ਉਹਨੂੰ ਉੱਥੇ ਹੀ ਚੁੱਪ ਕਰਾਉਂਦਾ ਤੇ ਘੁੱਟ ਕੇ ਗਲ ਨਾਲ ਲਾਉਂਦਾ, ਕਹਿੰਦਾ ਤੂੰ ਮੈਨੂੰ ਆਪਣਾ ਛੋਟਾ ਭਰਾ ਸਮਝ, ਮੈਂ ਹਰ ਟਾਈਮ ਤੇਰੇ ਨਾਲ ਆ। ਉਸ ਤੋਂ ਬਾਅਦ ਸਾਰੇ ਬੜੇ ਖੁਸ਼ ਹੁੰਦੇ ਨੇ ਤੇ ਬਲਵੀਰ ਸਿੰਘ ਆਪਣੀ ਛੋਟੀ ਭੈਣ ਤੋਂ ਰੱਖੜੀ ਬਣਾਉਣ ਤੋਂ ਬਾਅਦ ਦੂਜੀਆਂ ਭੈਣਾਂ ਤੋਂ ਰੱਖੜੀ ਬਣਾਉਂਦਾ ਤੇ ਸ਼ਾਮ ਨੂੰ ਸਾਰੇ ਆਪੋ ਆਪਣੇ ਘਰਾਂ ਨੂੰ ਵਾਪਸ ਆ ਜਾਂਦੇ ਨੇ। ਹੌਲੀ ਹੌਲੀ ਸ਼ਿੰਦਰ ਦੇ ਘਰ ਵਾਲੇ ਨੇ ਇੱਕ ਦੁਕਾਨ ਕੀਤੀ, ਦੁਕਾਨ ਤੋਂ ਕਾਰੋਬਾਰ ਵੱਡਾ ਕੀਤਾ ਤੇ ਹੁਣ ਸ਼ਿੰਦਰ ਆ ਜਿਹੜੀ ਉਹ ਆਪਣੇ ਭੈਣ ਭਰਾਵਾਂ ਦੇ ਬਰਾਬਰ ਦੀ ਹੋ ਗਈ ਸੀ। ਹਾਂਜੀ ਦੋਸਤੋ, ਜੇ ਮਾੜੇ ਟਾਈਮ ਦੇ ਵਿੱਚ ਸਾਡੇ ਰਿਸ਼ਤੇ ਸਾਡੇ ਨਾਲ ਖੜ੍ਹਦੇ ਆ ਤਾਂ ਅਸੀਂ ਕਿਸੇ ਵੀ ਮੁਸੀਬਤ ਦਾ ਟਾਕਰਾ ਜਿਹੜਾ ਬੜੀ ਦਲੇਰੀ ਨਾਲ ਕਰ ਸਕਦੇ ਹਾਂ। ਇਹ ਰਿਸ਼ਤੇ ਦੇਣ ਲੈਣ ਦੇ ਮੁਹਤਾਜ ਨਹੀਂ ਹੁੰਦੇ, ਰਿਸ਼ਤੇ ਮੁਹਤਾਜ ਹੁੰਦੇ ਨੇ ਪਿਆਰ ਦੇ, ਮੁਹੱਬਤ ਦੇ, ਆਦਰ ਮਾਣ ਦੇ। ਜੇ ਅਸੀਂ ਕਿਸੇ ਦੇ ਮਾੜੇ ਟਾਈਮ 'ਤੇ ਹੀ ਨਾ ਖੜ੍ਹੇ ਤਾਂ ਫਿਰ ਰਿਸ਼ਤੇ ਖੂਨ ਦੇ ਹੋਣ, ਚਾਹੇ ਸਮਾਜ ਦੇ ਬਣਾਏ ਹੋਣ, ਉਹਨਾਂ ਰਿਸ਼ਤਿਆਂ ਦੇ ਕੋਈ ਮਾਇਨੇ ਨਹੀਂ ਹੁੰਦੇ। ਅਸਲ ਰਿਸ਼ਤੇ ਉਹ ਹੁੰਦੇ ਨੇ ਜਿਹੜੇ ਰੂਹ ਦੇ ਰਿਸ਼ਤੇ ਹੁੰਦੇ ਨੇ, ਤੇ ਰੂਹ ਦੇ ਰਿਸ਼ਤੇ ਖੂਨ ਦੇ ਵੀ ਹੋ ਸਕਦੇ ਨੇ ਤੇ ਜਿਹੜੇ ਸਮਾਜ ਦੇ ਬਣਾਏ ਆ ਉਹ ਵੀ ਹੋ ਸਕਦੇ ਨੇ। ਮੈਨੂੰ ਉਮੀਦ ਹੈ ਕਿ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।